ਅੰਕੜਾ ਪਾਣੀ ਪਿਲਾ ਨਾਲੇ ਘਰਾਂ ਨੂੰ ਕੇ ਰੋਟੀ ਖਾ ਲੈ ਤੇ ਮਗਰ ਮਗਰ ਥੋੜੀ ਰੋਟੀ ਲੈ ਕੇ ਆਣਾ ਕੀ ਆ ਰੋਟੀ ਰੱਬ ਨੇ ਬਣਾਈ ਰੋਟੀ ਪਿਛੇ ਤੱਕੇ ਖਾਈ ਦੀ ਤੇ ਰੋਟੀ ਵੀ ਤੱਕਿਆਂ ਨਾਲ ਹੀ ਮਿਲਦੀ ਆ ਇਹਨਾਂ ਦਾ ਵਸ ਚੱਲੇ ਨਾ ਤੇ ਇਹ ਰੋਟੀ ਦੇਣ ਹੀ ਨਾ ਹਲ ਕੀ ਕਰਨਾ ਢਿੱਡ ਲੱਗਾ ਵਾ ਖਾਣੀ ਤੇ ਪੈਣੀ ਹੈ ਜਾਲ ਕੀ ਗੱਲਾਂ ਕੰਮ ਜਲਾ ਹੋ ਗਿਆ ਵਾ ਆ ਗਿਆ ਮੂੰਹ ਚੁੱਕਾ ਇਧਰ ਨੂੰ ਓ ਮਾਲਕੋ ਉਹ ਮੁੰਡਾ ਕਹਿੰਦਾ ਇਹ ਰੋਟੀ ਖਾ ਲੈ ਨਹੀਂ ਤੇ ਮੈਂ ਤੇ ਕੰਮ ਕਰਨੀ ਨਹੀਂ ਦਿਆਂ ਹਾਲ ਅੰਕੜਾ ਰੋਟੀ ਖਾ ਉਹ ਪੁੱਤਰਾ ਪਾਣੀ ਵੀ ਦੇ ਦੀ ਗਲਾਹ ਤੂੰ ਢਿੱਡ ਚ ਚੋਂ ਨਾ ਆਵਾ ਹੁਣ ਇਹ ਤੈਨੂੰ ਪਾਣੀ ਦੇ ਕੇ ਆ ਤੂੰ ਘੜੀ ਮੜੀ ਤੇ ਤੇ ਲੱਗੀ ਜਾਂਦੀ ਆ ਉਹ ਲੱਗੀ ਟੁੱਡੀ ਚੁੱਪ ਕਰਕੇ ਪਾਣੀ ਪੀ ਲੈ ਚਾਲ ਪੁੱਤ ਆਇਆ ਕਿਆ ਆ ਗਿਆ ਸੀ ਮੇਰੇ ਲਈ ਡੜੀ ਜੀੜੇ ਕਿਹੜੇ ਪਾਵਾਂ ਜੀੜਾ ਤਾਂ ਕੋਈ ਹੈ ਨਹੀਂ ਆ ਉਹ ਪੋਤ ਉੱਥੇ ਦਰਵਾਜ਼ੇ 'ਚ ਪਏ ਆ ਉਥੋਂ ਕੱਢ ਕੇ ਪਾਵਾਂ ਅ ਡੜੀ ਸੜੀ ਕਮੀ ਜਵਾ

ਉਸ ਸਾਹਰ ਤੇ ਉਹ ਕਿ ਖਲੋ ਜੇ ਤੂੰ ਗੱਲ ਕਰਨੀ ਉੱਤੇ ਜੜੀ ਜਾਣਾ ਉਹ ਮੈਂ ਕਹਿਣ ਲਿਆਹੀਂ ਨਵੀਂ ਮੇਲੇ ਚੱਲ ਜੰਦਾ ਮੈਨੂੰ ਵੀ ਕੋਈ ਪੈਸਾ ਦੇ ਜਾਂਦੇ ਆਹੋ ਤੂੰ ਹੀ ਕਰੋ ਦੇ ਮੇਲੇ ਵੇਖਣ ਡਿਆ ਭੇਜੇ ਆਪ ਜੀ ਉਹ ਕੁੜੀ ਮੇਰੀ ਵੀ ਕਹਿਣ ਦੀ ਮੇਲੇ ਜਾਣਾ ਮੈਂ ਤਾਂ ਕਹਿਣ ਲਿਆ ਚੱਲ ਜੜੀ ਛਿੱਤੀ ਘੜੇ ਮੇਦੇ ਕਦੀਏ ਚੱਲ ਚਾਲ ਪੁੱਤ ਨਿਕਲ ਬਾਹਰ ਆਪਾਂ ਚਲੀਏ ਮੇਦੇ ਆਹ ਹੜ ਪੈਸੇ ਪਾਪਾ ਜੀ ਆਗੇ ਜੇ ਕੰਮ ਤਾਂ ਆਹ ਵਾਹੋ ਪੁੱਤ ਆ ਗਿਆ ਵਾ ਅੰਦਰੋਂ ਪਾਣੀ ਲੈ ਕੇ ਆਵਾ ਨਾਲੇ ਪਾਣੀ ਲਾਇਆ ਤੇ ਨਾਲੇ ਮੇਲੇ ਚੱਲਦੇ ਆ ਛੇਤੀ ਛੇਤੀ ਮੇਰਾ ਪੁੱਤ ਤਿਆਰ ਹੋ ਜਾ ਉਹ ਪਾਪਾ ਜੀ ਪਾਣੀ ਪੀ ਲੋ ਮੇਰੀ ਵੀ ਅੰਦਰੋਂ ਬੋਇਸਟਰ ਬਾਸਟਰ ਦੇ ਦੇ ਮੇਰਾ ਪੁੱਤ ਤੇ ਚੱਲੀਏ ਮੇਲੇ ਗਾ ਨਾ ਮੇਲਾ ਵਿਖਾ ਕੇ ਲਿਆਉਣਾ ਮੈਂ ਆਪਣੇ ਪੁੱਤ ਨੂੰ ਹੈ ਪਾਪਾ ਕਹਿੰਦਾ ਮੇਲੇ ਚੱਲਦੇ ਆ ਮੇਰੇ ਕੋਲ ਹੀ ਰਹਾ ਤੇ ਕੋਈ ਨਹੀਂ ਆਗਾ ਪਾਪਾ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਮੈਂ ਪਣਾਣਾ ਫੁੱਟ ਸੀ ਕੇ ਮੈਂ ਲੈ ਲਾ ਜਾਨੀ ਆ ਪਾਪਾ ਕਹਿੰਦਾ ਬੂਟ ਪਾਣਾ ਮੱਕੂ ਬੂਟੇ ਹੈ ਨਹੀਂ ਆ ਮੈਂ ਚਪਲਾਣਾ ਜਿਹੜਾ ਪਾਪਾ ਕੇ ਲੈ ਜਾਨੀ ਆ ਕੁੜੀ ਕਿੰਨੀ ਸਿਆਣੀ ਆ ਮੇਰੀ ਇੱਕ ਬੰਨੇ ਉਹਦਾ ਮੁੰਡਾ ਖਿੱਚ-ਖਿੱਚ ਕੇ ਪੈਂਡਿਆ ਤੇ ਮੇਰੀ ਕੁੜੀ ਵਿਚਾਰੀ ਪੁਰਾਣੇ ਲੀੜੇ ਤੇ ਪੁਰਾਣੀਆਂ ਚਪਲਾ ਪਾ ਕੇ ਚੁੱਪ ਕਰਕੇ ਤੁਰ ਪਈ ਪਪਾ ਜੀ ਚਲੋ ਚੱਲ ਮੇਰਾ ਪੁੱਤ ਚਾਲ ਚੱਲ ਬੈ ਉਹ ਬੈ ਜਾ ਉੱਤਰ ਜਾ ਬੁੱਤ ਉੱਤਰ ਜਾ ਉੱਤੋਂ ਹੁ ਨਹੀਂ ਮਿਲੇ ਜਾਇਆ ਜਾਣਾ ਸਾਡਾ ਸਾਈਕਲ ਪਿੰਚਰ ਹੋ ਗਿਆ ਵਾ ਫਿਰ ਕੀ ਆ ਦੇ ਮੇਲੇ ਤੇ ਨਹੀਂ ਜਾਇਆ ਜਾਣਾ ਤੇ ਉਹ ਆਪਾਂ ਸਾਈਕਲ ਨੂੰ ਪਿੰਚ ਲਵਾ ਲਾਂਗੇ ਤੈਨੂੰ ਕਦੇ ਨਹੀਂ ਲੱਗਾ ਤੇਰਾ ਪਾਪਾ ਬੜਾ ਗਰੀਬ ਵਾ ਗਰੀਬ ਤੇ ਉਹ ਹੁੰਦੇ ਜਿਹੜੇ ਤਿਆ ਨੂੰ ਮੜਵਾ ਦਿੰਦੇ ਮੇળા ਪਾਪਾ ਗਰੀਬ ਨਹੀਂ ਮੇળા ਪਾਪਾ ਸਭ ਤੋਂ ਜ਼ਿਆਦਾ ਮੀਰ ਵਾ